ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਕਿ ਆਪਾਂ ਬਿਨਾਂ ਕੱਦੂ ਕੀਤਿਆਂ ਤੋਂ ਜਿਹੜੀ ਆ ਧਾਨ ਦੀ ਬਿਜਾਈ ਬੜੀ ਸਫਲਤਾਪੂਰਵਕ ਕਰ ਸਕਦੇ ਹਾਂ ਔਰ ਵਧੀਆ ਝਾੜ ਵੀ ਲੈ ਸਕਦੇ ਹਾਂ। ਸੋ ਇਹ ਵੀਡੀਓ ਦੇਖਣ ਤੋਂ ਬਾਅਦ ਮੇਰੇ ਕੋਲ ਕਾਫੀ ਕਿਸਾਨਾਂ ਦੇ ਫੋਨ ਆਏ ਕਿ ਅਸੀਂ ਵੀ ਇਸ ਵਿਧੀ ਦੇ ਨਾਲ ਜਿਹੜਾ ਝੋਨਾ ਪਿਛਲੇ ਕਈ ਸਾਲਾਂ ਤੋਂ ਬੀਜਦੇ ਆ ਰਹੇ ਹਾਂ। ਸੋ ਮੈਂ ਅੱਜ ਪਹੁੰਚਿਆ ਪਿੰਡ ਬਰਵਾਲੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨ ਸਰਦਾਰ ਗਗਨਦੀਪ ਸਿੰਘ ਦੇ ਖੇਤ ਦੇ ਵਿੱਚ। ਆਓ ਉਹਨਾਂ ਦੀ ਫਸਲ ਦੇਖਦੇ ਹਾਂ ਤੇ ਸੁਣਦੇ ਹਾਂ ਉਹਨਾਂ ਦੇ ਵਿਚਾਰ ਕਿ ਕਿਵੇਂ ਉਹਨਾਂ ਨੇ ਇਹ ਤਕਨੀਕ ਨੂੰ ਅਪਣਾਇਆ ਤੇ ਅੱਜ ਉਹਨਾਂ ਦੀ ਫਸਲ ਕਿਵੇਂ ਖੜ੍ਹੀ ਆ ਤੇ ਉਹਨਾਂ ਨੇ ਇਸ ਵਿੱਚ ਕਿਸ ਤਰ੍ਹਾਂ ਮੁਨਾਫਾ ਹੋਇਆ ਜਾਂ ਜੋ ਵੀ ਉਹਨਾਂ ਦੇ ਵਿਚਾਰ ਨੇ। ਆਓ ਆਪਾਂ ਸੁਣਦੇ ਹਾਂ ਪਿੰਡ ਬਰਵਾਲੀ ਕਲਾਂ ਦੇ ਕਿਸਾਨ ਗਗਨਦੀਪ ਸਿੰਘ ਦੇ ਵਿਚਾਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਸਿੰਘ ਆ, ਪਿੰਡ ਮੇਰਾ ਬਰਵਾਲੀ ਕਲਾਂ, ਤਹਿਸੀਲ ਖਮਾਣੋ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਅਸੀਂ ਲਗਭਗ 2 ਸਾਲ ਤੋਂ, ਪਿਛਲੇ 2 ਸਾਲਾਂ ਤੋਂ ਅਸੀਂ ਬਿਨਾਂ ਕੱਦੂ ਕਰੇ ਝੋਨਾ ਟਰਾਂਸਪਲਾਂਟ ਕਰ ਰਹੇ ਹਾਂ। ਇਸ ਦੀ ਸ਼ੁਰੂਆਤ ਮੇਰੇ ਚਾਚਾ ਜੀ ਨੇ 1 ਸਾਲ ਪਹਿਲਾਂ, ਯਾਨੀ 3 ਸਾਲ ਤੋਂ ਕਰੀ ਸੀਗੀ। ਫਿਰ ਉਹਨਾਂ ਨੂੰ ਦੇਖ ਕੇ ਮੇਰਾ ਵੀ ਮਨ ਕਰਿਆ, ਮੈਂ ਕਿਹਾ ਚਲੋ ਉਹਨਾਂ ਦੇ ਜੋ ਸਕਸੈਸਫੁਲ ਰਿਹਾ ਤੇ ਮੈਂ ਵੀ ਪਿਛਲੇ ਸਾਲ ਫਿਰ 5 ਕਿੱਲਿਆਂ ਦੇ ਵਿੱਚ ਆਪਣਾ ਟਰਾਇਲ ਕਰਿਆ ਤੇ ਚਲੋ ਮੇਰਾ ਬਹੁਤ ਵਧੀਆ ਰਿਜ਼ਲਟ ਰਿਹਾ। ਵਧੀਆ ਸਾਨੂੰ ਸਾਰਾ ਕੁਝ ਸਾਡਾ ਠੀਕ ਰਿਹਾ। ਸਾਡੀ ਜੀਰੀ ਵੀ ਜਲਦੀ ਪੱਕ ਕੇ ਤਿਆਰ ਹੋ ਗਈ, ਜਿਹਦੇ ਨਾਲ ਸਾਡੀ ਅਸੀਂ ਤੀਜੀ ਫਸਲ ਸਾਡੀ ਆਲੂਆਂ ਦੀ ਤਿਆਰ ਹੋ ਗਈ ਟਾਈਮ ਦੇ ਨਾਲ। ਚਲੋ ਸਾਨੂੰ ਉਹਦੇ ਵਿੱਚ ਵੀ ਬੈਨੀਫਿਟ ਰਿਹਾ। ਤੇ ਉਸ ਤੋਂ ਬਾਅਦ ਇਸ ਵਾਰ ਫਿਰ ਮੇਰਾ ਜ਼ਿਆਦਾ ਮਨ ਕਰਿਆ ਤੇ ਮੈਂ ਇਸ ਵਾਰ 20 ਕਿੱਲਿਆਂ ਦੇ ਲਗਭਗ ਆਪਣਾ ਝੋਨਾ ਟਰਾਂਸਪਲਾਂਟ ਕਰਿਆ ਹੈ, ਜਿਸ ਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਰਕਬਾ ਅੱਜ 24 ਤਰੀਕ ਦੇ ਲਗਭਗ ਅਸੀਂ ਕੱਟ ਵੀ ਲਿਆ ਤੇ ਕੁਛ ਅੱਜ ਅਸੀਂ ਕੱਟਣਾ ਹੋਰ, ਤੇ ਜਿਹਦੇ ਨਾਲ ਸਾਡੀ ਆਲੂਆਂ ਦੀ ਫਸਲ ਹੋਰ ਅਗੇਤੀ ਆ ਜਾਣੀ ਆ ਤੇ ਬਾਅਦ ਦੇ ਵਿੱਚ ਸਾਡਾ ਹੋਰ ਵੀ ਸਾਨੂੰ ਇਹਦਾ ਬੈਨੀਫਿਟ ਹੋ ਸਕਦਾ। ਇਹਦੇ ਜੀ ਮੈਂ ਜੋ ਅਸੀਂ 2 ਸਾਲਾਂ ਤੋਂ ਲਗਭਗ ਆਬਜ਼ਰਵੇਸ਼ਨ ਕਰ ਰਹੇ ਹਾਂ ਵੀ ਇੱਕ ਤਾਂ ਇਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਬੱਚਤ ਆ। ਪਾਣੀ ਦੀ ਇਸ ਤਰ੍ਹਾਂ ਸਾਨੂੰ ਬੱਚਤ ਲੱਗ ਰਹੀ ਆ, ਜਿਵੇਂ ਅਸੀਂ ਝੋਨੇ ਕੱਦੂ ਵਾਲਾ ਖੇਤ ਭਰਦੇ ਹਾਂ ਤਾਂ ਲਗਭਗ ਜੇ ਉਹਨੂੰ ਮੰਨਦੇ ਆ ਵੀ ਆਪਾਂ 1 ਘੰਟੇ ਦੇ ਵਿੱਚ ਭਰਦਾ ਕੱਦੂ ਕਰੇ ਤੇ, ਤਾਂ ਜਿਹੜਾ ਇਹ ਖੇਤ ਹੈ ਅੱਧੇ ਘੰਟੇ ਦੇ ਵਿੱਚ ਭਰ ਜਾਂਦਾ। ਦੂਜਾ ਇਹਦੇ ਨਾਲ ਵੀ ਇਹ ਆ ਵੀ ਖੇਤ ਨੂੰ ਬਿਮਾਰੀ, ਫਸਲ ਨੂੰ ਬਿਮਾਰੀ ਘੱਟ ਲੱਗ ਰਹੀ ਆ ਤੇ ਬਿਮਾਰੀ ਘੱਟ ਰਹੀ ਆ ਤਾਂ ਆਪਣਾ ਖਰਚਾ ਘੱਟ ਰਿਹਾ। ਤੀਜਾ ਬੈਨੀਫਿਟ ਇਹ ਆ ਵੀ ਸਾਨੂੰ ਜੇ ਝੋਨੇ ਜਿਹੜਾ ਕੱਦੂ ਵਾਲਾ ਖੇਤ ਦੇ ਮੁਕਾਬਲੇ ਇਹ ਜਿਹੜਾ ਝੋਨਾ ਬਿਨਾਂ ਸੁੱਕੇ ਕੱਦੂ ਵਾਲਾ, ਜਿਹਨੂੰ ਆਪਾਂ ਸੁੱਕਾ ਕੱਦੂ ਕਹਿੰਦੇ ਆ, ਇਹ 10 ਤੋਂ 12 ਦਿਨ ਦਾ ਅਗੇਤਾ ਆਉਂਦਾ ਤੇ ਇਹਦੇ ਨਾਲ ਵੀ ਮੰਨ ਲਓ ਵੀ ਆਪਣਾ ਕਿੰਨਾ ਟਾਈਮ ਬਚਦਾ ਤੇ ਇੱਕ ਆਪਣੀ ਫਸਲ ਦੀ ਵੀ ਟਾਈਮ ਨਾਲ ਪੱਕ ਕੇ ਤਿਆਰ ਹੁੰਦੀ ਆ ਤੇ ਦੂਜਾ ਵੀ ਆਪਣਾ ਇੱਕ ਮੰਨ ਲਓ ਇੱਕ ਪਾਣੀ ਉਹ ਬਚ ਗਿਆ, ਉਹਦੇ ਨਾਲ ਦੇਖੋ ਵੀ ਕਿੰਨਾ ਆਪਾਂ ਨੂੰ ਬੈਨੀਫਿਟ ਹੋ ਰਿਹਾ। ਤੇ ਇੱਕ ਜਿਹੜਾ ਸਾਨੂੰ ਹੋਰ ਇਹਦਾ ਮੇਜਰ ਇੱਕ ਬਹੁਤ ਵਧੀਆ ਸਾਨੂੰ ਇਹਦਾ ਲੱਗਿਆ ਵੀ ਜਿਵੇਂ ਹੁਣ ਅਸੀਂ ਝੋਨੇ ਤੋਂ ਬਾਅਦ ਸਾਡੇ ਆਲੂਆਂ ਦੀ ਬਿਜਾਈ ਕਰਦੇ ਹਾਂ, ਅਸੀਂ ਸਾਡੇ ਆਲੂਆਂ ਦੀ ਬੈਲਟ ਆ ਤੇ ਇਹਦੇ ਨਾਲ ਹੀ ਸਾਡੇ ਖੇਤ 'ਤੇ ਇੱਕ ਤਾਂ ਸਾਨੂੰ ਟਾਈਮ ਦੀ ਬੱਚਤ ਹੋ ਜਾਂਦੀ ਆ ਵੀ ਛੇਤੀ ਸਾਨੂੰ ਖੇਤ ਵਿਹਲੀ ਹੋ ਜਾਂਦੇ 10 ਤੋਂ 12 ਦਿਨ, ਤੇ ਸੈਕੰਡਲੀ ਜੋ ਉਹਦੀ ਮਿੱਟੀ ਦੀ ਕੁਆਲਿਟੀ ਬਹੁਤ ਵਧੀਆ ਬਣ ਜਾਂਦੀ ਹੈ, ਜਿਵੇਂ ਮਿੱਟੀ ਦਾ pH level ਬਿਲਕੁਲ ਸੈੱਟ ਹੋ ਜਾਂਦਾ ਤੇ ਸਾਨੂੰ ਆਉਣ ਵਾਲੀ ਜਿਹੜੀ ਦੂਜੀ ਆਲੂਆਂ ਦੀ ਫਸਲ ਆ ਉਹ 'ਤੇ ਘੱਟ ਮਿਹਨਤ ਕਰਨੀ ਪੈਂਦੀ ਆ ਤੇ ਉਹਦੇ ਨਾਲ ਆਲੂ ਦਾ ਕਲਰ ਬਹੁਤ ਵਧੀਆ ਬਣਦਾ।
ਹਾਂਜੀ, ਤੇ ਅਸੀਂ ਇੱਕ ਜਿਵੇਂ ਹੁਣ ਉਸ ਤੋਂ ਬਾਅਦ ਜਿੰਨਾ ਅਸੀਂ ਆਲੂ ਬੀਜਣਾ, ਆਲੂਆਂ ਤੋਂ ਬਾਅਦ ਜਿਵੇਂ ਜੋ ਰਹਿ ਗਿਆ ਰਕਬਾ ਅਸੀਂ ਕਣਕ ਬੀਜਦੇ ਹਾਂ, ਕਣਕ ਦੇ ਝਾੜ 'ਤੇ ਵੀ ਸਾਨੂੰ ਬਹੁਤ ਫਰਕ ਲੱਗਿਆ ਜੀ ਇਸ ਨਾਲ, ਕਿਉਂ ਖੇਤ ਦੀ ਕੁਆਲਿਟੀ ਆ ਜਿਹੜਾ pH level ਉਹ ਸਹੀ ਹੋਣ ਕਰਕੇ ਕਣਕ ਦੀ ਜਰਮੀਨੇਸ਼ਨ ਪ੍ਰੋਪਰ ਆ ਰਹੀ ਆ ਅਤੇ ਉਹਦੀ ਗਰੋਥ ਪੂਰੀ ਹੋ ਰਹੀ ਆ ਅਤੇ ਐਂਡ ਤੱਕ ਸਾਨੂੰ ਕਣਕ 'ਤੇ ਵੀ ਘੱਟ ਮਿਹਨਤ ਉਹਦੇ ਲਈ ਆ ਰਹੀ ਆ। ਇਸ ਤੋਂ ਜਦੋਂ ਆਪਾਂ ਇਹਦੀ ਬਿਜਾਈ ਦੀ ਤਿਆਰੀ ਕਰਨੀ ਆ, ਕੋਈ ਇਹਦਾ ਕੋਈ ਬਾਹਲਾ ਕੋਈ ਔਖਾ ਪ੍ਰੋਜੈਕਟ ਨਹੀਂ ਹੈਗਾ, ਤਾਂ ਸਿੰਪਲ ਕਣਕ ਵੱਢੀ ਤੋਂ ਬਾਅਦ, ਤੂੜੀ ਬਣਾਈ ਤੋਂ ਬਾਅਦ ਖੇਤ ਨੂੰ ਵਾਹ ਕੇ ਇਹਦੀ ਇੱਕ ਵਾਰੀ ਰੌਣੀ ਕਰ ਦਿਓ। ਰੌਣੀ ਕਰਨ ਦੇ ਨਾਲ ਕੀ ਹੋਊਗਾ, ਤੁਸੀਂ ਆਪਣਾ ਇਹਦੇ ਵਿੱਚ ਜੋ ਮਾੜਾ ਮੋਟਾ ਨਦੀਨ ਆ ਜਾਂ ਕੁਛ ਵੀ ਆ, ਅਤੇ ਦੂਜਾ ਇਹਨੂੰ ਵਾਹ ਕੇ ਆਪਣਾ ਲੇਜ਼ਰ ਕਰਾ ਦਿਓ। ਲੇਜ਼ਰ ਕਰਾ ਕੇ ਸੁਹਾਗਾ ਦੇ ਕੇ ਬੀਜਣ ਤੋਂ ਪਹਿਲਾਂ 2-3 ਦਿਨ ਪਹਿਲਾਂ 2 ਵਾਰੀ ਜਾਂ 3 ਵਾਰੀ ਸੁਹਾਗਾ ਦੇ ਕੇ ਖੇਤ ਟਾਈਟ ਕਰਕੇ ਪਾਣੀ ਭਰ ਕੇ ਆਪਣਾ ਜੇ ਪੌਦ ਪੱਟ ਕੇ 20-25 ਦਿਨ ਦੀ ਆਪਣੀ ਟਰਾਂਸਪਲਾਂਟ ਕਰ ਦਿਓ। ਇੱਕ ਇਹਦਾ ਹੋਰ ਵੀ ਸਾਨੂੰ ਪੌਦ ਦਾ ਵੀ ਇੱਕ ਜਿਹੜਾ ਛੋਟੀ ਪੌਦ ਵੀ ਆਪਾਂ ਲਾ ਦਿੱਤਾ ਉਹਦੀ ਗਰੋਥ ਜ਼ਿਆਦਾ ਹੁੰਦੀ ਹੈ, ਅਤੇ ਦੂਜਾ ਇਹਦੇ ਵਿੱਚ ਡੱਕਾ ਕੋਈ ਮਰਦਾ ਨਹੀਂ ਹੈਗਾ। ਜਿਵੇਂ ਆਪਾਂ ਜ਼ਿਆਦਾ ਆਪਾਂ ਪਡਲਿੰਗ ਵਾਲੇ ਝੋਨੇ ਦੇ ਵਿੱਚ ਦੇਖਦੇ ਹਾਂ ਵੀ ਕੱਦੂ ਕਿਸੇ ਪਾਸੇ ਫੂਸ ਆ ਗਿਆ ਜਾਂ ਕੁਛ ਹੋਰ ਆ ਗਿਆ, ਇਹਦੇ ਵਿੱਚ ਜਿੰਨੇ ਤੁਸੀਂ ਪਲਾਂਟ ਆਪਣੇ ਟਰਾਂਸਪਲਾਂਟ ਕਰਤੇ, ਬੂਟੇ ਟਰਾਂਸਪਲਾਂਟ ਕਰਤੇ, ਉਹ ਉਨੇ ਦੇ ਉਨੇ ਹੀ ਉਹਨਾਂ ਨੇ ਕਾਮਯਾਬ ਹੋ ਜਾਣਾ ਜੀ। ਸਾਨੂੰ ਇਹ ਚੀਜ਼ ਦਾ ਵੀ ਬਹੁਤ ਬੈਨੀਫਿਟ ਲੱਗਿਆ, ਕੋਈ ਡੱਕਾ ਨਹੀਂ ਮਰਦਾ ਹੈਗਾ ਅਤੇ ਝੋਨਾ ਤੁਰਦਾ ਛੇਤੀ ਆ। ਇਹਦੇ ਵਿੱਚ ਇੱਕ ਖਾਸ ਧਿਆਨ ਦੇਣੇ ਵਾਲੀ ਗੱਲ ਆ ਵੀ ਜਦੋਂ ਆਪਾਂ ਨੇ ਝੋਨਾ ਟਰਾਂਸਪਲਾਂਟ ਕਰਤਾ ਤਾਂ ਉਹਦੇ ਵਿੱਚ ਨਾ ਆਪਾਂ ਨੂੰ ਜਦੋਂ ਨਦੀਨਾਂ ਤੋਂ ਆਪਾਂ ਜਦੋਂ ਨਦੀਨਾਂ ਵਾਲੀ ਦਵਾਈ ਪਾਉਣੀ ਆ, ਕੋਈ ਵੀ ਕੰਪਨੀ ਦੇ ਆਪਣੀ ਧਰਤੀ ਦੇ ਹਿਸਾਬ ਨਾਲ ਕਿਸੇ ਬੂਟਾ ਕਲੋਰ ਪੈਂਦੀ ਆ, ਕਿਤੇ ਪਟੀਲਾ ਕਲੋਰ ਪੈਂਦੀ ਆ, ਉਹਦੇ ਪਾਣੀ ਪ੍ਰੋਪਰ ਹੋਣਾ ਚਾਹੀਦਾ ਵੀ ਜਿੰਨਾ ਆਪਾਂ ਕੱਦੂ ਵਾਲੇ ਖੇਤ ਦੇ ਵਿੱਚ ਪਾਣੀ ਖੜ੍ਹਾ ਕੇ ਦਵਾਈ ਪਾ ਦਿਓ, ਕੋਈ ਤੁਹਾਨੂੰ ਮਤਲਬ ਨਦੀਨਾਂ ਦੀ ਸਮੱਸਿਆ ਨਹੀਂ ਆਉਂਦੀ ਇਸ ਵਾਰ। ਹਾਂਜੀ, ਇਸ ਦੇ ਵਿੱਚ ਅਸੀਂ ਇਹ ਦੇਖ ਸਕਦੇ ਹਾਂ ਵੀ ਜਦੋਂ ਵੀ ਆਪਾਂ ਝੋਨਾ ਟਰਾਂਸਪਲਾਂਟ ਕਰਨਾ ਖੇਤ ਦੇ ਵਿੱਚ, ਕਿਉਂ ਆਪਾਂ ਨੂੰ ਕੱਦੂ ਨਹੀਂ ਕਰਨਾ, ਟਰੈਕਟਰ ਨਹੀਂ ਆਪਾਂ ਖੇਤ ਦੇ ਵਿੱਚ ਵਾੜਨਾ, ਕੋਈ ਵੱਟਾਂ ਦੀ ਲਿਪਾ ਪੋਚੀ ਨਹੀਂ ਕਰਨੀ ਜਾਂ ਕੁਛ ਵੀ, ਤਾਂ ਮੇਰੇ ਅਕੋਰਡਿੰਗ ਵੀ 2000 ਦੇ ਲਗਭਗ ਵੀ ਆਪਣਾ ਪਹਿਲੇ ਦਿਨ ਤੋਂ ਹੀ ਆਪਣੀ ਸੇਵਿੰਗ ਹੋ ਜਾਂਦੀ ਆ, ਵੀ ਖਰਚਾ ਘੱਟ ਜਾਂਦਾ। ਇਹ ਚੀਜ਼ ਦਾ ਵੀ ਮੈਨੂੰ ਬਹੁਤ ਇੱਕ ਬੈਨੀਫਿਟ ਲੱਗਿਆ ਜੀ। ਹੁਣ ਮੈਂ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਆਪਣੇ ਝੋਨਾ ਦੇਖ ਕੇ ਪਿੰਡ ਦੇ ਲੋਕਾਂ ਨੇ ਅਤੇ ਇਸ ਵਾਰ ਵੀ ਹੋਰ ਮੇਰੇ ਇੱਕ ਦੋ ਮਿੱਤਰ ਮੇਲੀਆਂ ਨੇ ਵੀ ਟਰਾਈ ਕਰਿਆ ਅਤੇ ਉਹਨਾਂ ਨੇ ਵੀ ਰਕਬਾ ਵਧਾਇਆ, ਅਤੇ ਇਸ ਵਾਰ ਹੋਰ ਦੇਖ ਕੇ ਕਹਿੰਦੇ ਗਾਹਾਂ ਨੂੰ ਅਸੀਂ ਹੋਰ ਵੀ ਮੇਰੇ ਨਾਲ ਕਈ ਬੰਦੇ ਮੇਰੇ ਯਾਰ ਦੋਸਤ ਨੇ ਜਾਂ ਕੋਈ ਹੋਰ ਆਂਢੀ ਗੁਆਂਢੀ, ਉਹ ਵੀ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਵੀ ਇੱਕ ਇੱਕ ਦੋ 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 ਚਾਰ ਚਾਰ ਕਿੱਲੇ ਦਾ ਗਾਹਾਂ ਨੂੰ ਆਉਣੇ ਵਾਲੇ ਸਮੇਂ ਦੇ ਵਿੱਚ ਟਰਾਇਲ ਕਰਾਂਗੇ ਜੀ। ਮੇਰੇ ਨਾਲ ਦੇ ਪਿੰਡ ਆ ਇੱਥੇ ਫਿਲੌਰ ਪਿੰਡ, ਉੱਥੇ ਮੇਰੇ ਨਾਲ ਦੇ ਯਾਰ ਦੋਸਤ ਉਹਨਾਂ ਨੇ ਵੀ ਟਰਾਇਲ ਕਰੇ ਹੋਏ ਨੇ, ਉਹ ਕਹਿੰਦੇ ਅਸੀਂ ਗਾਹਾਂ ਨੂੰ ਹੋਰ ਆਪਣਾ ਰਕਬਾ ਵਧਾ ਦਾਂਗੇ ਜੀ। ਮੈਂ ਤਾਂ ਜੀ ਇੱਕ ਇਹ ਅਪੀਲ ਕਰਨੀ ਚਾਹੁੰਦਾ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਵੀ ਜਿਹੜੇ ਜਿਹੜੇ ਕਣਕ ਵਾਲੇ ਖੇਤ ਨੇ, ਜਿਵੇਂ ਉਹ ਛੇਤੀ ਸਾਫ਼ ਹੋ ਜਾਂਦੇ ਨੇ, ਵੀ ਉਹਨਾਂ ਦੇ ਵਿੱਚ ਜਿੰਨੀ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਹੋ ਸਕਦੀ ਆ ਵੀ ਆਪਾਂ ਇਹਨੂੰ ਸੁੱਕੇ ਕੱਦੂ ਨੂੰ ਪ੍ਰਮੋਟ ਕਰੀਏ ਅਤੇ ਆਪਣੇ ਆਉਣੇ ਵਾਲਾ ਸਮਾਂ ਜਿਹੜਾ ਜਿਵੇਂ ਪਾਣੀ ਦੀ ਆਪਾਂ ਨੂੰ ਬਹੁਤ ਜ਼ਰੂਰਤ ਆ ਅਤੇ ਆਪਾਂ ਆਪਣੇ ਵਾਤਾਵਰਨ ਨੂੰ ਬਚਾ ਸਕੀਏ ਜੀ।
ਸੋ ਕਿਸਾਨ ਵੀਰੋ, ਤੁਸੀਂ ਦੇਖਿਆ ਕਿ ਕਿਵੇਂ ਇਸ ਕਿਸਾਨ ਨੇ ਜਿਹੜੀ ਆ ਬਿਨਾਂ ਕੱਦੂ ਕੀਤਿਆਂ ਤੋਂ ਧਾਨ ਦੀ ਫਸਲ ਵਧੀਆ ਤਰੀਕੇ ਦੇ ਨਾਲ ਪੈਦਾ ਕੀਤੀ ਆ। ਉਸਨੇ ਆਪਣੇ ਖਰਚੇ ਵੀ ਘੱਟ ਕੀਤੇ ਨੇ ਅਤੇ ਆਪਣੀ ਉਹਨੂੰ ਜਿਹੜੀ ਫਸਲ ਦਾ ਝਾੜ ਵੀ ਵਧੀਆ ਮਿਲਣ ਦੀ ਉਮੀਦ ਆ। ਸੋ ਮੈਂ ਕਿਸਾਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਵੀ ਬਿਨਾਂ ਕੱਦੂ ਕੀਤੇ ਧਾਨ ਦੀ ਫਸਲ ਆ ਜਿਹੜੀ ਪੈਦਾ ਕਰੀਏ ਇਹਦੇ ਨਾਲ ਮੈਨੂੰ ਲੱਗਦਾ ਕਿ ਜਦੋਂ ਕੱਦੂ ਨਹੀਂ ਕਰਦੇ ਤਾਂ ਜਿਹੜੇ ਧਰਤੀ ਦੇ ਰੋਮ ਨੇ ਉਹ ਖੁੱਲ੍ਹੇ ਰਹਿੰਦੇ ਨੇ ਤੇ ਉਸ ਦੇ ਨਾਲ ਜਿਹੜਾ ਆਪਣਾ ਬਰਸਾਤੀ ਪਾਣੀ ਆ ਜਾਂ ਹੋਰ ਵਾਧੂ ਪਾਣੀ ਆ, ਉਹ ਧਰਤੀ ਦੇ ਵਿੱਚ ਰੀਚਾਰਜ ਵੀ ਜ਼ਰੂਰ ਹੋਊਗਾ। ਸੋ ਇੱਕ ਆਪਾਂ ਕਹਿ ਲਓ ਸਿੱਧੇ ਜਾਂ ਅਸਿੱਧੇ ਤੌਰ ਤੇ ਆਪਾਂ ਆਪਣੀ ਇੱਕ ਪਾਣੀ ਨੂੰ ਬਚਾਉਣ ਵੱਲ ਵੀ ਇੱਕ ਬਹੁਤ ਵਧੀਆ ਤਰੀਕਾ ਹੈਗਾ ਤੇ ਇਹਦੇ ਨਾਲ ਜਿਵੇਂ ਕਿਸਾਨ ਨੇ ਦੱਸਿਆ ਕਿ ਪਾਣੀ ਦੀ ਬੱਚਤ ਵੀ ਹੁੰਦੀ ਆ। ਸੋ ਆਓ ਆਪਾਂ ਇਸ ਵਿਧੀ ਨੂੰ ਅਪਣਾਈਏ ਅਤੇ ਇਸ ਵਿਧੀ ਤੋਂ ਜਿਹੜਾ ਲਾਹਾ ਲਈਏ। ਮੈਨੂੰ ਉਮੀਦ ਆ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਲਾਹੇਵੰਦ ਹੋਵੇਗੀ। ਧੰਨਵਾਦ।